ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਦਰਸ਼ਨ ਕਰ ਰਹੇ ਹੋ ਇਲਾਹਾਬਾਦ ਤ੍ਰਿਵੇਣੀ ਤੋਂ ਸੰਗਤਾਂ ਜੋ ਕਿ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਜੀ ਵਿਖੇ ਪਹੁੰਚ ਕੇ ਸੰਗਤਾਂ ਨੇ ਆਰਾਮ ਕੀਤਾ, ਲੰਗਰ ਪ੍ਰਸ਼ਾਦਾ ਛਕਿਆ ਅਤੇ ਅਗਲਾ ਪੜਾਅ ਕੀਤਾ। ਬੇਅੰਤ ਸੰਗਤਾਂ, ਸਾਧੂ ਮਹਾਤਮਾ, ਸੰਤ ਮਹਾਂਪੁਰਖ, ਦਲ ਪੰਥ ਹੋਰ ਮਹਾਂਪੁਰਖ, ਅਖਾੜਿਆਂ ਦੇ ਮਹਾਂਪੁਰਖ, ਨਿਰਮਲੇ ਮਹਾਂਪੁਰਖ, ਬੇਅੰਤ ਸੰਗਤਾਂ ਨੂੰ ਨਾਲ ਲੈ ਕੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਹੁੰਚ ਕੇ ਸੰਗਤਾਂ ਨੇ ਹਾਜ਼ਰੀਆਂ ਲਵਾਈਆਂ ਨੇ। ਸੰਗਤਾਂ ਬੇਅੰਤ ਪਹੁੰਚੀਆਂ ਹੋਈਆਂ ਹਨ ਜੋ ਕਿ ਰਾਤ ਦਾ ਪੜਾਅ ਗੁਰਦੁਆਰਾ ਸਾਹਿਬ ਜੀ ਵਿਖੇ ਕੀਤਾ ਅਤੇ ਸਵੇਰੇ ਆਪਣੇ ਆਪਣੇ ਜਿੱਥੋਂ ਜਿੱਥੋਂ ਸੰਗਤਾਂ ਆਈਆਂ ਉੱਥੇ ਉੱਥੇ ਪੜਾਅ ਲਈ ਚਾਲੇ ਮਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਸਾਧ ਸੰਗਤ ਜੀਓ, ਕੁਝ ਸੰਗਤਾਂ ਜੋ ਮਹਾਕੁੰਭ ਯਾਤਰਾ ਪ੍ਰਯਾਗ ਰਾਜ, ਅਯੁੱਧਿਆ, ਬਨਾਰਸ, ਵਰਿੰਦਾਵਨ ਤੋਂ ਆ ਸਾਰੀਆਂ ਬੱਸਾਂ, ਸਾਰੀਆਂ ਸੰਗਤਾਂ ਜੋ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਹਨ ਗੁਰੂ ਕਾ ਤਾਲ ਵਿਖੇ। ਸਾਧ ਸੰਗਤ ਜੀ, ਇਸ ਪਾਵਨ ਸਥਾਨ ਤੇ ਬੇਅੰਤ ਸੰਗਤਾਂ ਪਹੁੰਚਦੀਆਂ ਹਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ ਕਿੰਨੀਆਂ ਸੰਗਤਾਂ, ਕਿੰਨੀਆਂ ਬੱਸਾਂ, ਕਰੀਬਨ ਸੌ ਡੇਢ ਸੌ ਬੱਸ ਹਜੇ ਜਾ ਚੁੱਕੀ ਹੈ ਜਿਨ੍ਹਾਂ ਨੇ ਰਾਤ ਦਾ ਪੜਾਅ ਗੁਰੂ ਕਾ ਤਾਲ ਵਿਖੇ ਕੀਤਾ।
ਇਹ ਅਯੁੱਧਿਆ ਤੋਂ, ਪ੍ਰਯਾਗਰਾਜ ਤੋਂ ਸੰਗਤਾਂ ਜੋ ਵਾਪਸ ਆ ਰਹੀਆਂ ਹਨ Gurudwara Dukh Niwaran Sahib ji Guru ka Taal ਵਿਖੇ, ਇੱਥੇ ਵਿਸ਼ਰਾਮ ਕਰਕੇ ਗੁਰੂ ਕਾ ਲੰਗਰ ਪ੍ਰਸ਼ਾਦਾ ਛਕ ਕੇ ਆਪਣੇ ਆਪਣੇ ਜਿੱਥੋਂ ਜਿੱਥੋਂ ਸੰਗਤਾਂ ਆਈਆਂ ਉੱਥੇ ਉੱਥੇ ਪੜਾਵਾਂ ਤੇ ਜਾ ਰਹੀਆਂ ਹਨ।